ਪਿੱਛੇ ਬੰਨ੍ਹ ਟੁੱਟਾ ਸੀ ਤੇ ਭੈਣ ਜੀ ਹੋਣਾਂ ਨੇ ਕੁਛ ਕਹਿ ਦਿੱਤਾ ਸੀ ਤੇ ਯਾਰ ਇੱਥੇ ਕੋਈ ਤੋੜਾ ਦਓ ਤੇ ਕੋਈ ਏਡੀ ਵੱਡੀ ਗੱਲ ਨਹੀਂ ਹਰੀ, ਮੈਂ ਪੁੱਛਣ ਆਇਆ ਕੀ ਚੱਕਰ ਹੀ ਕਹਾਣੀ ਦਾ, ਹੈਂ? ਭੈਣ ਜੀ ਹਰੀ ਕਹਿੰਦੇ ਸੰਘਾ ਸਾਹਿਬ ਚੱਲਦਾ ਰਹਿੰਦਾ ਆ, ਕਿਦਨ ਕਹੋ, ਕਿਦਨ ਕਹੋ, ਉਦਨ ਹੀ ਕਹੋ, ਠੀਕ ਆ ਨਾ? ਕਭੀ ਨਹੀਂ ਬਾਊ, ਪਿੰਡ ਨਹੀਂ ਪਾਉਣੇ।
कैसी अपमानजनक बातें कर रहा है लड़का ये।
ਪਿੰਡ ਨਹੀਂ ਪਾਉਂਦੇ, ਪੰਜਾਬੀ ਸੂਟ ਪਾ ਕੇ ਰੱਖਦੇ ਆ। ਕਭੀ ਨਹੀਂ ਬਾਊ, ਕਭੀ ਨਹੀਂ ਬਾਊ, ਕਭੀ ਨਹੀਂ, ਬਾਰਡਰ ਵਾਲੇ ਨਹੀਂ ਪਾਉਂਦੇ ਹੁੰਦੇ, ਕਭੀ ਨਹੀਂ ਬਾਊ, ਠੀਕ ਆ ਨਾ?
चले, एक काम कर, 200 रुपए दे और 50 रुपए काट ओवर एक्टिंग।
ਇਹ ਪੂਰਾ ਤੋਂ ਪੂਰਾ ਕਾਂਗਰਸ ਪਾਰਟੀ ਵੱਲੋਂ ਬੋਲ ਰਹੇ ਆ। ਇਹ ਕੋਈ ਕਿਸਾਨਾਂ ਦੇ ਲੀਡਰ ਨਹੀਂ, ਇਹ ਕਾਂਗਰਸ ਦੇ ਲੀਡਰ ਨੇ। ਇਹ ਇੱਕ ਵਿਰੋਧ ਕਰਦੇ ਆ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਪਿੰਡਾਂ ਵਿੱਚ ਨਹੀਂ ਆਉਣ ਦੇਣਾ। ਇਦਾਂ ਤਾਂ ਹੋ ਨਹੀਂ ਸਕਦੀ, ਕਿਉਂਕਿ ਅਸੀਂ ਡਰਨ ਵਾਲੇ ਨਹੀਂ, ਕਿਉਂਕਿ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਉਹਨਾਂ ਦੇ ਸੱਚੇ ਸਿਪਾਹੀ ਆ। ਜੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਅਰਵਿੰਦ ਜੀ ਨੂੰ ਇਹ ਗਾਲਾਂ ਕੱਢਣਗੇ ਤੇ ਅਸੀਂ ਉਹਦਾ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ। ਕਦੀ ਕਹਿੰਦੇ ਦਿੱਲੀ
ਮੁੱਖ ਮੰਤਰੀ ਭਗਵੰਤ ਮਾਨ ਜੀ ਨੇ।
पार्टी बदल लिया साला।
ये तो लेटेस्ट न्यूज़ है।
ਉਹ ਕੀਤਾ ਆ ਕਿ ਵਾਲ ਖੁੱਲ੍ਹੇ ਨੇ, ਜੇ ਕਲਿੱਪ ਲਾ ਲਿਆ ਹੈ ਤੇ ਉਹਦੇ 'ਚ ਕੀ ਮਾੜਾ ਹੋ ਗਿਆ ਹੈ? ਦੱਸੋ ਤੁਸੀਂ ਪਹਿਲਾਂ, ਮੀਡੀਆ ਵਾਲੇ ਆਪ ਜੇ, ਸਾਨੂੰ ਦੱਸੋ ਕੀ ਮਾੜਾ ਹੋ ਗਿਆ? ਮੈਂ ਮਾੜੇ ਕੱਪੜੇ ਪਾ ਕੇ ਜਾਵਾਂਗੀ ਤੇ ਫਿਰ ਮੈਂ ਉੱਥੋਂ ਦੀ ਬਣ ਜਾਵਾਂਗੀ?
अरे, कहना क्या चाहते हो?
ਉੱਥੇ ਆ ਕੋਈ ਵੀ ਵੀਰ ਭਰਾ ਮੇਰਾ ਡਾਟਾ ਕਢਾਉਣਾ ਚਾਹੁੰਦਾ ਹੈ ਤੇ ਬੇਸ਼ੱਕ ਕਢਾ ਸਕਦਾ ਹੈ।
ਤੁਸੀਂ ਵੀ ਦਰਿਆ 'ਚ ਹੀ ਰਹਿੰਦੇ ਹੋ ਵੈਸੇ, ਮਤਲਬ ਏਰੀਆ ਦੂਜਾ ਪਾਸੇ 'ਚ ਹੀ ਆ, ਮਤਲਬ।
ਬੰਨ੍ਹ 'ਚ ਆ। ਹਾਂ, ਸਾਡਾ ਵੀ ਝੋਨਾ ਡੁੱਬਿਆ ਹੋਇਆ ਹੈ, 12 ਕਿੱਲੇ ਸਾਡਾ ਵੀ ਝੋਨਾ ਡੁੱਬਿਆ ਹੋਇਆ ਹੈ, ਪਰ ਮੈਂ ਆਪਦਾ ਜ਼ਿਕਰ ਨਹੀਂ ਕੀਤਾ। ਮੈਂ ਆਪਦੇ ਗਰੀਬ ਭਰਾਵਾਂ ਬਾਰਡਰ ਪੱਟੀ ਦਾ ਸਾਰੇ ਦਾ ਜ਼ਿਕਰ ਕੀਤਾ ਹੈ ਵੀ ਹਰੀਕੇ ਹੈੱਡ ਤੋਂ ਲੈ ਕੇ ਫਾਜ਼ਿਲਕਾ ਤੀਕ ਜੇ ਸਾਡਾ ਬੰਨ੍ਹ ਬਣ ਜਾਵੇ, ਉੱਤੇ ਸੜਕ ਬਣ ਜਾਵੇ ਤੇ ਸਾਡਾ ਬਹੁਤ ਨੁਕਸਾਨ ਹੋਣੋਂ ਬਚ ਜਾਏਗਾ ਔਰ ਜਿਹੜਾ ਮੁਆਵਜ਼ਾ ਖਰਾਬਾ ਆਉਂਦਾ ਹੈ, ਉਹ ਵੀ ਸਰਕਾਰ ਬਚਾ ਲਏਗੀ।
ਤਾਂ ਬਿਲਕੁਲ।
मस्त जोक मारा रे, ये हंस रे हलकट हंस।